ਦੀਵਾਲੀ ਨੂੰ ਲੈ ਕੇ ਲੁਧਿਆਣਾ ਦੇ ਵਿੱਚ ਪਟਾਕਿਆਂ ਦੀਆਂ ਦੁਕਾਨਾਂ ਦੇ ਡਰਾਅ ਕੱਢੇ ਗਏ ਨੇ। ਮੇਰੇ ਨਾਲ ਪੁਲਿਸ ਦੇ ਸੀਨੀਅਰ ਅਧਿਕਾਰੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਡਰਾਅ ਕੱਢੇ ਗਏ ਨੇ, ਟੋਟਲ ਕਿੰਨੀਆਂ ਪਰਚੀਆਂ ਆਈਆਂ ਸੀਗੀਆਂ, ਕਿੰਨੀਆਂ ਦੁਕਾਨਾਂ ਜਿਹੜੀਆਂ ਲੱਗ ਰਹੀਆਂ, ਕਿਹੜੀ ਕਿਹੜੀ ਸਾਈਡ ਤੇ ਦੁਕਾਨਾਂ ਲੱਗ ਰਹੀਆਂ?
ਟੋਟਲ 6 ਸਾਈਟਾਂ ਨੇ ਐਂਡ 64 ਦੁਕਾਨਾਂ ਲੱਗ ਰਹੀਆਂ। ਸਾਡੇ ਕੋਲ 1526 ਫਾਰਮ ਆਈ ਸੀ ਐਂਡ ਜਿਹਦੇ ਤੋਂ 1376 ਕੰਸੀਡਰ ਕੀਤੇ ਗਏ ਸੀ। 150 ਫਾਰਮ ਕੈਂਸਲ ਹੋ ਗਈ ਸੀ। ਕਈ ਫਾਰਮ GST department ਵੱਲੋਂ ਕੈਂਸਲ ਹੋਏ, ਕਈ ਪੁਲਿਸ ਵੱਲੋਂ ਹੋਏ। ਸੋ ਅੱਜ ਸਾਰਿਆਂ ਦਾ ਡਰਾਅ ਕਰਕੇ ਐਂਡ ਉਹ ਸ਼ਾਪਸ ਅਲਾਟ ਕੀਤੀਆਂ ਜਾ ਚੁੱਕੀਆਂ।
ਸਰ, ਡਰਾਅ ਕਿਸ ਤਰ੍ਹਾਂ ਕੱਢਿਆ ਗਿਆ ਵਾ, ਥੋੜ੍ਹਾ ਇਸ ਬਾਰੇ ਜਾਣਕਾਰੀ।
ਜੀ, ਇਹਦੇ 'ਚ ਆਪਣਾ ਸਾਰੇ ਮਾਰਕੀਟ ਕਮੇਟੀ ਦੇ ਉਹਨਾਂ ਦੇ ਮੈਂਬਰ ਬੁਲਾ ਕੇ ਉਹਨਾਂ ਦੇ ਸਾਹਮਣੇ ਪਰਚੀਆਂ ਬਣਾਈਆਂ ਗਈਆਂ। ਪਰਚੀਆਂ ਆਪਣਾ ਵੀਡੀਓ ਕੈਮਰਾ ਦੇ ਸਾਹਮਣੇ ਉਹਨਾਂ ਦਾ ਲੱਕੀ ਡਰਾਅ ਕੱਢਿਆ ਗਿਆ, ਜੋ ਕਿ ਪ੍ਰਾਈਵੇਟ ਬੰਦਿਆਂ ਵੱਲੋਂ ਹੀ ਕੱਢਿਆ ਗਿਆ ਐਂਡ ਜਿਹਦੀ ਜਿਹਦੀ ਸਲਿੱਪ ਆਈ, ਉਹਨੂੰ ਉਹਨੂੰ ਉਹ ਸ਼ਾਪ ਨੰਬਰ ਅਲਾਟ ਹੋ ਗਿਆ।
ਸਰ, 6 ਸਾਈਡ ਥੋੜ੍ਹੀ ਦੱਸ ਦਿਓ, ਕਿੱਥੇ ਕਿੱਥੇ 6 ਸਾਈਡ ਹੈਗੀਆਂ ਜੀ?
ਜੀ, ਫਸਟ ਹੈਗੀ ਹੈ ਦਾਣਾ ਮੰਡੀ, ਸਲੇਮ ਟਾਬਰੀ, ਇੱਕ ਹੈਗੀ ਦੁੱਗਰੀ, ਤੀਜੀ ਹੈਗੀ ਹੈ ਸੈਕਟਰ 32, ਇੱਕ ਮਾਡਲ ਟਾਊਨ, ਇੱਕ ਹੈਗੀ ਲੋਧੀ ਕਲੱਬ ਐਂਡ ਇੱਕ ਚਾਰਾ ਮੰਡੀ ਹੈਪੋਵਾਲ।
ਐਸੇ ਕੁਝ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਸੇਫਟੀ ਨੂੰ ਲੈ ਕੇ, ਪ੍ਰਸ਼ਾਸਨ ਵੱਲੋਂ ਕੁਝ ਇੰਤਜ਼ਾਮ ਕੀਤੇ ਗਏ ਨੇ?
ਜੀ, ਇਹਨਾਂ ਨੂੰ ਸਾਰਿਆਂ ਨੂੰ ਜੀ CCTV cameras and fire extinguisher ਦਾ ਇਹਨਾਂ ਨੂੰ ਨੋਰਮਸ ਜਾਰੀ ਕੀਤੇ ਗਏ ਹੈ ਐਂਡ ਜਿਹੜੇ ਆਪਣੇ ਸੇਫਟੀ ਐਂਡ ਸਿਕਿਉਰਿਟੀ ਦੇ ਸਾਰੇ ਇਹਨਾਂ ਨੂੰ ਨੋਰਮਸ ਜਾਣੂ ਕਰਾਏ ਜਾ ਚੁੱਕੇ ਤੇ ਇਹ ਇੱਕ ਵਾਰ ਉੱਥੇ ਜਦ ਸ਼ਾਪ ਸੈਟਅਪ ਹੋ ਜਾਣਗੀਆਂ ਤੇ ਸਾਰੇ ਨੋਰਮਸ ਅਸੀਂ ਚੈੱਕ ਵੀ ਕਰਾਂਗੇ ਫਿਜ਼ੀਕਲੀ।
ਸਰ, ਪਟਾਕੇ ਚਲਾਉਣ ਦਾ ਕੋਈ ਸਮਾਂ ਵੀ ਨਿਰਧਾਰਤ ਕੀਤਾ ਗਿਆ ਕਿ ਇੰਨੇ ਵਜੇ ਤੋਂ ਇੰਨੇ ਤੱਕ ਜਾਂ 10 ਵਜੇ ਤੱਕ?
ਜੀ, ਇਹਦੇ 'ਚ ਜੀ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਹੈਗੀਆਂ, ਉਹ ਸਾਰਿਆਂ ਨੂੰ ਕਨਵੇ ਕੀਤੀ ਜਾਣਗੀਆਂ।
ਬਿਲਕੁਲ, ਤਾਂ ਪੁਲਿਸ ਦੇ ਸੀਨੀਅਰ ਅਧਿਕਾਰੀ ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਆ, ਟੋਟਲ ਜਿਹੜੀਆਂ 6 ਸਾਈਡ ਦੀਆਂ 64 ਦੁਕਾਨਾਂ ਜਿਹੜੀਆਂ ਵਾ ਅਲਾਟ ਕੀਤੀਆਂ ਗਈਆਂ ਨੇ। ਪਾਰਦਰਸ਼ੀ ਤਰੀਕੇ ਨਾਲ ਇਹ ਡਰਾਅ ਜਿਹੜਾ ਵਾ ਅੱਜ ਕੱਢਿਆ ਗਿਆ ਵਾ। 1500 ਤੋਂ ਵੱਧ ਜਿਹੜੀ ਨੇ ਪਰਚੀਆਂ ਅੱਜ ਪਾਈਆਂ ਗਈਆਂ ਸੀਗੀਆਂ, ਤਾਂ ਅੱਜ ਇਹ ਡਰਾਅ ਨਿਕਲਿਆ ਵਾ। ਤਾਂ 6 ਸਾਈਡ ਤੇ ਦੁਕਾਨਾਂ ਜਿਹੜੀਆਂ ਵਾ ਕੱਲ੍ਹ ਤੋਂ ਜਿਹੜੇ ਲੁਧਿਆਣਾ ਦੇ ਵਿੱਚ ਲੱਗਣਗੀਆਂ। 6 ਸਾਈਡ ਜਿਹੜੀਆਂ ਦੱਸੀਆਂ ਗਈਆਂ, ਦਾਣਾ ਮੰਡੀ ਨੇ, 32 ਸੈਕਟਰ ਆ, ਹੈਬੋਵਾਲ ਆ, ਤਾਂ ਵੱਖ-ਵੱਖ ਤਰ੍ਹਾਂ ਦੀਆਂ 6 ਸਾਈਟਾਂ ਜਿਹੜੀਆਂ ਮਾਡਲ ਟਾਊਨ ਆ, ਦੁੱਗਰੀ ਆ, ਤਾਂ ਉੱਥੇ ਇਹ ਦੁਕਾਨਾਂ ਜਿਹੜੀਆਂ ਅਲਾਉਡ ਕੀਤੀਆਂ ਗਈਆਂ ਨੇ। 40 ਦੇ ਕਰੀਬ ਇਹ ਦੁਕਾਨਾਂ ਜਿਹੜੀਆਂ ਦਾਣਾ ਮੰਡੀ ਜਿਹੜੀ ਆ ਬਾਈਪਾਸ ਜਿਹੜੀ ਮੇਨ ਮੰਡੀ ਹੈਗੀ ਉੱਥੇ ਲੱਗਣਗੀਆਂ। ਉਸ ਤੋਂ ਇਲਾਵਾ ਵੱਖ-ਵੱਖ ਦੁਕਾਨਾਂ ਜਿਹੜੀਆਂ, ਕੁਛ ਦੁਕਾਨਾਂ ਜਿਹੜੀਆਂ ਬਚੀਆਂ ਨੇ, ਉਹ ਵੱਖ-ਵੱਖ ਸਾਈਡਾਂ ਤੇ ਲਗਾਈਆਂ ਜਾਣਗੀਆਂ। ਪਟਾਕਿਆਂ ਨੂੰ ਲੈ ਕੇ ਕੁਝ ਪਾਬੰਦੀਆਂ ਜਿਹੜੀਆਂ ਵਾ ਉਹ ਦੱਸੀਆਂ ਗਈਆਂ ਨੇ, ਜੋ ਸੁਪਰੀਮ ਕੋਰਟ, ਮਾਨਯ ਸੁਪਰੀਮ ਕੋਰਟ ਦਾ ਹੁਕਮ ਆ ਕਿ ਇੰਨੇ ਵਜੇ ਤੋਂ ਲੈ ਕੇ ਇੰਨੇ ਪਟਾਕੇ ਲਾਣੇ, ਉਸ ਦੇ ਬਾਰੇ ਜਾਣਕਾਰੀ ਦਿੱਤੀ ਗਈ ਆ। ਨਾਲ ਇਹ ਵੀ ਕਿਹਾ ਗਿਆ ਹੈ ਕਿ ਜਿਨ੍ਹਾਂ ਵੱਲੋਂ ਪਟਾਕੇ ਲਗਾਏ ਜਾਂਦੇ, ਜਿਹੜੇ ਮਾਰਕੀਟ ਕਮੇਟੀ ਪਟਾਕੇ ਲੱਗਣਗੇ, ਉਹ ਆਪਣੀ ਸੇਫਟੀ ਦਾ ਜ਼ਰੂਰ ਧਿਆਨ ਰੱਖਣ, ਫਾਇਰ ਬ੍ਰਿਗੇਡ ਦਾ ਉੱਥੇ ਇੰਤਜ਼ਾਮ ਹੋਵੇ, ਪਾਣੀ ਦਾ ਖਾਸ ਕਰ ਬੰਦੋਬਸਤ ਕੀਤਾ ਜਾਵੇ, ਫਾਇਰ ਸੇਫਟੀ ਦਾ ਖਾਸ ਇੰਤਜ਼ਾਮ ਜਿਹੜਾ ਵਾ ਉਸ ਦੁਕਾਨਾਂ ਦੇ ਉੱਤੇ ਕੀਤਾ ਜਾਵੇ। ਤਾਂ ਇਹ ਡਰਾਅ ਅੱਜ ਨਿਕਲੇ ਨੇ, ਤਾਂ ਡਰਾਅ ਨੂੰ ਲੈ ਕੇ ਅੱਜ ਪਾਰਦਰਸ਼ੀ ਇਹ ਪੂਰਾ ਡਰਾਅ ਜਿਹੜਾ ਵਾ ਅੱਜ ਕੱਢਿਆ ਗਿਆ ਵਾ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ।